ਹੈਲੋ ਜੀ, ਸਤਿ ਸ਼੍ਰੀ ਅਕਾਲ। Lady craz channel ਤੇ ਤੁਹਾਡਾ ਸਵਾਗਤ ਹੈ ਜੀ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ, ਵਧੀਆ, ਘੈਂਟ ਹੋਵੋਗੇ। ਤੇ ਗਰਮੀ ਹੈ ਜਿਹੜੀ, ਪੁੱਛੋ ਨਾ, ਗਰਮੀ ਇੰਨੇ ਵੱਟ ਕੱਢਿਆ ਗਰਮੀ ਨੇ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈਗੀ ਆ। ਤੇ ਨਾ ਹੀ ਸਾਵਣ ਦੇ ਮਹੀਨੇ ਵਿੱਚ ਜਿੱਦਾਂ ਸਟਾਰਟਿੰਗ ਵਿੱਚ ਹੀ ਮੀਂਹ ਆ ਜਾਂਦੇ ਹੈਗੇ, ਤੇ ਨਾ ਹੀ ਮੀਂਹ ਆ ਰਿਹਾ ਹੈਗਾ। ਪੁੱਛੋ ਨਾ, ਇੰਨੀ ਜ਼ਿਆਦਾ ਇੰਨੀ ਜ਼ਿਆਦਾ ਗਰਮੀ ਆ, ਬਹੁਤ ਹੀ ਜ਼ਿਆਦਾ। ਨਾ ਹੀ ਕੋਈ ਕੰਮ ਨਿਬੜਦਾ ਹੈਗਾ ਤੇ ਨਾ ਹੀ ਕੋਈ ਕੰਮ ਕਰਨ ਨੂੰ ਦਿਲ ਕਰਦਾ ਇੰਨੀ ਗਰਮੀ ਦੇ ਵਿੱਚ, ਪਰ ਕਰਨਾ ਤਾਂ ਪੈਂਦਾ ਹੀ ਹੈਗਾ ਹਨਾ, ਕੰਮ ਕੀਤੇ ਬਿਨਾਂ ਵੀ ਨਹੀਂ ਸਰਦਾ ਹੈਗਾ। ਹੁਣ ਹੁਣ ਆਪਾਂ ਕਰਕੇ ਇਸ ਹੈਡ ਵਾਸ਼ ਤੇ ਆਪਾਂ ਰੁਕ ਕੇ ਮਿਲਦੇ ਜੀ ਤੁਹਾਨੂੰ। ਇੰਨੀ ਜ਼ਿਆਦਾ ਗਰਮੀ ਮੰਨਦੀ ਆ, ਉਹ ਤਾਂ ਸਾਰਾ ਦਿਨ ਬਸ ਇੱਥੇ ਹੀ ਰਹਿੰਦੀ ਆ। ਏਸੀ ਵਾਲੇ ਜਾਂ ਤਾਂ ਇੱਧਰ ਦੁਕਾਨ ਵਿੱਚ ਰਹਿੰਦੀ ਆ ਤੇ ਜਾਂ ਬਸ ਉੱਧਰ ਉੱਧਰ ਰੂਮ 'ਚ ਰਹਿੰਦੀ ਆ, ਬਸ ਐਵੇਂ ਰਹਿੰਦੀ ਆ ਇਹ। ਬਿਲਕੁਲ ਵੀ ਬਾਹਰ ਨਹੀਂ ਜਾਂਦੀ, ਬਾਹਰ ਸਿਰਫ ਵਾਸ਼ਰੂਮ ਕਰਨ ਦੇ ਲਈ ਬਾਹਰ ਜਾਂਦੀ ਹੈਗੀ ਤੇ ਉਦੋਂ ਹੀ ਭੱਜ ਕੇ ਫੇਰ ਅੰਦਰ ਆ ਜਾਂਦੀ ਹੈ। ਇੰਨੀ ਜ਼ਿਆਦਾ ਗਰਮੀ ਮੰਨਦੀ ਹੈ ਵੀ। ਆਪਾਂ ਨੇ ਇੰਨੇ ਪਿਆਜ਼ ਰੱਖ ਲਏ ਆ ਤੇ ਕੁਛ ਪਿਆਜ਼ ਜਿਹੜੇ ਕਾਫੀ ਸੀਗੇ, ਮਤਲਬ ਪਿਆਜ਼ ਕਾਫੀ ਜ਼ਿਆਦਾ ਹੋਏ ਸੀ ਆਪਣੇ, ਤੁਹਾਨੂੰ ਆਪਾਂ ਪਹਿਲਾਂ ਵੀ ਵੀਡੀਓ ਵਿੱਚ ਦਿਖਾ, ਪਿਆਜ਼ ਆਪਣੇ ਕਾਫੀ ਜ਼ਿਆਦਾ ਹੋ ਗਏ ਸੀਗੇ ਤੇ ਪਿਆਜ਼ ਇੰਨੇ ਹੀ ਆਪਾਂ ਰੱਖੇ ਹੈਗੇ ਕਿਉਂਕਿ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਹੈ ਤੇ ਬਹੁਤ ਜ਼ਿਆਦਾ ਗਰਮੀ ਦੇ ਕਾਰਨ ਪਿਆਜ਼ ਆ ਜਿਹੜੇ ਉਹ ਖਰਾਬ ਹੋਣ ਲੱਗ ਗਏ ਸੀ, ਤਾਂ ਕਰਕੇ ਆਪਾਂ ਸਬਜ਼ੀ ਵਾਲੇ ਮੁੰਡੇ ਨੂੰ ਦੇ ਦਿੱਤੇ ਆ ਪਿਆਜ਼, ਚੁਕਾ ਤੇ ਤੇ ਫਿਰ ਉਹ ਤੋਂ ਜਦੋਂ ਲੋੜ ਹੋਈ ਆਪਾਂ ਬਾਅਦ 'ਚ ਲੈ ਲਵਾਂਗੇ ਜੀ, ਕਿਉਂਕਿ ਪਤਾ ਕੀ ਹੈਗਾ, ਚੀਜ਼ ਹੈ ਨਾ ਖਰਾਬ ਸਬਜ਼ੀ ਹੋਈ ਜਾਵੇ ਇਹ ਆਪਾਂ ਨੂੰ ਵਧੀਆ ਨਹੀਂ ਲੱਗਦੀ ਹੈਗੀ। ਕੋਈ ਵੀ ਖਾਣ ਪੀਣ ਵਾਲੀ ਚੀਜ਼ ਹੈ ਜੀ ਆਪਣੇ ਤੋਂ ਖਰਾਬ ਹੋਈ ਜਾਵੇ, ਉਹ ਆਪਾਂ ਵਧੀਆ ਨਹੀਂ ਲੱਗਦੀ ਹੈਗੀ ਹੈ ਨਾ, ਕਿਉਂਕਿ ਘਰੇ ਮਿਹਨਤ ਕਰਕੇ ਹਰ ਇੱਕ ਚੀਜ਼ ਆਪਾਂ ਬਣਾਈ ਹੁੰਦੀ ਹੈਗੀ, ਪੂਰੀ ਮਿਹਨਤ ਨਾਲ ਮਤਲਬ ਆਪਣੇ ਪਿਆਜ਼ ਤੇ ਸਬਜ਼ੀਆਂ ਬੜੀਆਂ ਲੱਗੀਆਂ ਹੋਈਆਂ ਸੀ। ਕੁਛ ਸਬਜ਼ੀਆਂ ਤਾਂ ਮੱਚ ਗਈਆਂ ਜੀ ਸ ਜ਼ਿਆਦਾ ਤੇਜ਼ ਧੁੱਪ ਪੈਣ ਨਾਲ, ਗਰਮੀ ਨਾਲ, ਗਰਮੀ ਕਾਰਨ। ਤੇ ਕੁਛ
ਰੋਕਸੇ, ਇੱਧਰ ਆਜੋ, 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 ਆਜੋ।
ਟਾਈਮ ਆ ਜਿਹੜਾ ਜੀ ਉਹ ਸਾਢੇ ਬਾਰਾਂ ਹੋ ਗਏ ਆ। ਚਲੋ ਜੀ, ਆਪਾਂ ਕਰਦੇ ਵਲੌਗ ਕੰਟੀਨਿਊ। ਤਾਂ ਚਲੋ ਜੀ, ਆਪਣਾ ਟਾਈਮ ਹੋ ਗਿਆ ਹੈਗਾ ਪਸ਼ੂਆਂ ਨੂੰ ਦਾਣਾ ਰੱਖਣ ਦਾ, ਦਾਣਾ ਮਤਲਬ ਲੇਟੀ ਰੱਖਣ ਦਾ। ਲੇਟੀ ਮੇਰੀ ਭਿਉਂਤੀ ਹੋਈ ਸੀ। ਚੁੰਨੀ ਚੱਕ ਲਵਾਂ ਮੈਂ ਆਪਣੀ, ਦੁਪੱਟਾ ਜਿਹੜਾ ਉਹ ਲੈ ਲਵਾਂ ਮੈਂ। ਫਿਰ ਆ ਕੇ ਆਪਾਂ ਬੈਠਦੇ ਹੈਗੇ ਮਸ਼ੀਨ ਦੇ ਉੱਪਰ, ਕਰਦੇ ਹੈਗੇ ਸਟਿਚਿੰਗ। ਦਾਣਾ ਪਾਇਆ ਕਿ ਜੀ ਆਪਾਂ ਪਸ਼ੂਆਂ ਨੂੰ, ਸੌਰੀ, ਲੇਟੀ ਆ ਜਿਹੜੀ ਉਹ ਮੈਂ ਪਾਇਆ ਮੱਝ ਨੂੰ। ਚਲੋ ਦੱਸ ਦਿਖਾਉਂਦੇ ਆਪਾਂ ਤੁਹਾਨੂੰ ਆਪਾਂ ਕੀ ਕੀ ਭਿਉਂਤਾ ਹੋਇਆ ਇਸ ਵਿੱਚ। ਧੁੱਪ ਵੈਸੇ ਅੱਜ ਥੋੜੀ ਬੱਦਲਵਾਈ ਆ, ਧੁੱਪ ਆ ਜਿਹੜੀ ਉਹ ਜ਼ਿਆਦਾ ਤਿੱਖੀ ਨਹੀਂ ਹੈਗੀ। ਚਾਰਲੀ ਵੀ ਇੱਥੇ ਫਿਰਦੀ ਹੈਗੀ। ਬਸ ਇਹਨਾਂ ਨੇ ਹੁਣ ਸਾਰਿਆਂ ਨੇ ਦੇਖ ਕੇ ਮੈਨੂੰ ਖੜੇ ਹੋ ਜਾਣਾ। ਚਲੋ ਜੀ, ਆਪਾਂ ਪਾ ਦਈਏ ਇਹਨੂੰ ਦਾਣਾ ਮੱਝ ਨੂੰ। ਇਹਦੇ ਵਿੱਚ ਮੈਂ ਭਿਉਂਤਾ ਸੀਗਾ, ਇਹਦੇ ਵਿੱਚ ਮੈਂ ਭਿਉਂਤੀ ਸੀਗੀ ਲੇਟੀ ਬਾਲਟੀ ਵਿੱਚ। ਇਹ ਦੋ ਪਸ਼ੂਆਂ ਨੂੰ ਪਾਉਣੀ ਹੈਗੀ ਆ। ਤੇ ਲੇਟੀ ਦੇ ਵਿੱਚ ਕੁਛ ਮੈਂ ਖਲ ਪਾਈ ਸੀ, ਕੁਛ ਦੋ ਪਸ਼ੂਆਂ ਦੇ ਲਈ ਮੈਂ ਕਿ ਉਨੀ ਲੇਟੀ ਪਾਈ ਸੀ। ਦੋ ਦਿਨਾਂ 'ਚ ਕੰਮ ਕੰਪਲੀਟ ਹੋ ਜਾਊਗਾ ਆਪਣੇ ਗੇਟ ਦੇ ਕੋਲੋਂ ਗਲੀ ਦਾ।
ਦੋ ਤਿੰਨ ਦਿਨ ਲੱਗਣਗੇ ਜੀ ਗਲੀ ਬਣਨ ਨੂੰ ਹਜੇ, ਤਾਂ ਦੋ ਤਿੰਨ ਦਿਨਾਂ ਦੇ ਵਿੱਚ ਕੰਮ ਆ ਜਿਹੜਾ ਕੰਪਲੀਟ ਹੋ ਜਾਊਗਾ ਪੂਰਾ ਗਲੀ ਦਾ। ਗਲੀ ਦੇ ਵਿੱਚ ਅੱਧੀਆਂ ਇੱਟਾਂ ਜਿਹੜੀਆਂ ਚਿਣ ਦਿੱਤੀਆਂ ਗਈਆਂ, ਜਿੰਨੇ ਜਿੰਨੀ ਗਲੀ ਦੇ ਵਿੱਚ ਮਿੱਟੀ ਪਾਈ ਹੋਈ ਸੀ ਉਨੀ ਗਲੀ ਦੇ ਵਿੱਚ ਇੱਟਾਂ ਜਿਹੜੀਆਂ ਚਿਣੀਆਂ ਗਈਆਂ। ਇੱਥੇ ਪਤਾ ਕੀ ਹੈਗਾ ਜੀ, ਇੱਥੇ ਜਦੋਂ ਸਾਵਣ ਦੇ ਮਹੀਨੇ ਵਿੱਚ ਮੀਂਹ ਪੈਂਦੇ ਸੀ ਤਾਂ ਇੱਥੇ ਪਾਣੀ ਜਿਹੜਾ ਬਹੁਤ ਹੀ ਜ਼ਿਆਦਾ ਖੜ੍ਹ ਜਾਂਦਾ ਸੀ ਅਤੇ ਆਉਣ ਜਾਣ ਵਾਲਿਆਂ ਨੂੰ ਬੜਾ ਹੀ ਬੜਾ ਹੀ ਔਖਾ ਹੁੰਦਾ ਸੀ ਲੰਘਣਾ, ਕਿਉਂਕਿ ਸਾਰੇ ਬਜ਼ੁਰਗ ਅਤੇ ਬੱਚੇ ਔਖੇ ਹੁੰਦੇ ਸੀਗੇ ਲੰਘਦੇ ਜ਼ਿਆਦਾਤਰ। ਬੱਚੇ ਸਕੂਲ ਵਾਲੇ, ਛੋਟੇ ਛੋਟੇ ਬੱਚੇ, ਆਪਣੀ ਗਲੀ ਦੇ ਵਿੱਚ ਸਭ ਤੋਂ ਜ਼ਿਆਦਾ ਬੱਚੇ ਆ ਸਕੂਲ ਜਾਣ ਵਾਲੇ ਛੋਟੇ, ਤਾਂ ਉਹਨਾਂ ਨੂੰ ਬੜੀ ਤੰਗੀ ਪਰੇਸ਼ਾਨੀ ਹੁੰਦੀ ਸੀ। ਅਤੇ ਸ਼ੁਕਰ ਆ ਚਲੋ ਆਪਣੀ ਗਲੀ ਹੈ ਜਿਹੜੀ ਇਹ ਬਣ ਗਈ ਆ। ਇੱਧਰ ਪਸ਼ੂ ਸਾਰੇ ਆਪਾਂ ਪਾਸੇ ਕਰ ਦਿੱਤੇ ਕਿੱਲਿਆਂ 'ਤੇ। ਮੱਛਰ ਆ ਜਿਹੜਾ ਉਹ ਕਾਫੀ ਜ਼ਿਆਦਾ ਹੋਇਆ ਪਿਆ ਹੈਗਾ। ਅਤੇ ਨੈਣਾ ਵੀ ਕਰ ਰਹੀ ਹੈਗੀ ਮਸਤੀ ਖੜ੍ਹੀ, ਪੂਰਾ ਦੁੱਧ ਪੀਂਦੀ ਹੈਗੀ ਰੱਜ ਕੇ, ਮੱਲੋ ਮੱਲੀ ਖਿੱਚ ਕੇ ਲੈ ਜਾਂਦੀ ਹੈਗੀ ਅਤੇ ਫਿਰ ਵੀ ਅੱਧਾ ਦੁੱਧ ਪੀ ਜਾਂਦੀ ਹੈਗੀ ਮਤਲਬ ਆਰਾਮਦਾਰੀ ਨਾਲ। ਚਲੋ ਕੋਈ ਨਹੀਂ ਜੀ, ਬੱਚੀ ਆ, ਥੋੜ੍ਹੀ ਵੱਡੀ ਹੋ ਜੂਗੀ ਤਾਂ ਛੱਡ ਦੇਵਾਂਗੇ ਬਸ, ਆਪਾਂ ਦੋ ਕੁ ਮਹੀਨੇ ਤੱਕ ਪਿਆਵਾਂਗੇ ਦੁੱਧ। ਬਗਲੇ ਦੇਖੋ ਉੱਡੀ ਜਾ ਰਹੇ ਆਪਣੇ ਆਲਣਿਆਂ ਨੂੰ, ਸਾਰੇ ਪੰਛੀ ਇਸ ਟਾਈਮ ਆਪਣੇ ਆਲਣਿਆਂ ਨੂੰ ਪਰਤ ਜਾਂਦੇ ਹਨ ਵਾਪਸ। ਚਲੋ ਜੀ ਆਪਾਂ ਚੱਲ ਕੇ ਬਣਾ ਲਈਏ ਰੋਟੀ ਘਰੇ, ਕਿਉਂਕਿ ਰੋਟੀ ਰਹਿ ਗਈ ਬਣਾਉਣ ਵਾਲੀ। ਹੈਲੋ ਜੀ, ਸਤਿ ਸ਼੍ਰੀ ਅਕਾਲ। Lady craze channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਟਾਈਮ ਹੈਗਾ ਜੀ ਸਵੇਰ ਦਾ ਤੇ ਅੱਜ ਸਵੇਰੇ ਹੀ ਬਹੁਤ ਗਰਮੀ ਸੀਗੀ, ਬਹੁਤ ਹੀ ਬਹੁਤ ਹੀ ਜ਼ਿਆਦਾ ਗਰਮੀ। ਗਰਮੀ ਤਾਂ ਪੁੱਛੋ ਹੀ ਨਾ ਵੀ ਇੰਨੀ ਅੰਤਾਂ ਦੀ ਗਰਮੀ ਪੈ ਰਹੀ ਹੈ ਇਸ ਵਾਰ, ਬਹੁਤ ਹੀ ਜ਼ਿਆਦਾ। ਚਲੋ ਜੀ ਆਪਾਂ ਫਟਾਫਟ ਨਾਲ ਕਰ ਲਈਏ ਘਰ ਦੇ ਕੰਮ, ਫਿਰ ਆਪਾਂ ਬੈਠਾਂਗੇ ਸਿਲਾਈ ਮਸ਼ੀਨ ਤੇ ਤੇ ਵੇਖਦੇ ਹਾਂ ਜੇ ਆਪਣੇ ਕੋਲ ਟਾਈਮ ਮਿਲਿਆ ਤਾਂ, ਤੇ ਨਹੀਂ ਆਪਾਂ ਫਿਰ ਪਾਰਲਰ ਦੇ ਵਿੱਚ ਕਈ ਵਾਰੀ ਕਲਾਇੰਟ ਆ ਜਾਂਦੇ ਹੈਗੇ ਤੇ ਫਿਰ ਟਾਈਮ ਆ ਜਿਹੜਾ ਉਹ ਇੱਧਰ ਹੀ ਨਿਕਲ ਜਾਂਦਾ ਹੈਗਾ, ਟਾਈਮ ਮਿਲਦਾ ਹੀ ਨਹੀਂ ਹੈਗਾ ਬਿਲਕੁਲ ਵੀ।